ਸੁਣੋ ਮਾਤਾ ਮੇਰੀਏ ਸੁਣਾਵਾਂ ਹਾਲ ਮੈਂ, ਗੁੰਦ ਦੇਵਾਂ ਸੀਸ ਨੂੰ ਪ੍ਰੀਤ ਨਾਲ ਮੈਂ। ਜਿੱਥੇ ਦਿਲ ਚਾਹੇ ਪੁੱਛ ਲੈ ਠਕੋਰ ਨੀ, ਗੰਦੇ ਮੰਦੇ ਕੰਮ ਮੈਂ ਕਰਾਂ ਨਾ ਹੋਰ ਨੀ। ਅਤਰ ਛਿੜਕ ਕੇ ਵਿਛਾਵਾਂ ਛੇਜ ਕੋ, ਡਾਹ ਕੇ ਰੱਖ ਦੇਵਾਂ ਕੁਰਸੀਆਂ ਤੇ ਮੇਜ਼ ਕੋ। ਕੋਈ ਦਿਨ ਜੀਵਣਾ ਹੈ ਸੰਸਾਰ ਮੇ, ਕੱਟ ਲੂੰ ਵਖਤ ਮਾਤਾ ਤੇਰੇ ਦਵਾਰ ਮੇ। ਬੰਦੀ ਹੋ ਕੇ ਰਹਿੰਦੀ ਪੰਡਵਾਂ ਦੀ ਨਾਰਨੀ, ਦ੍ਰੋਪਦੀ ਦੇ ਪਾਸ ਵਕਤ ਗੁਜ਼ਾਰਦੀ। ਤੇਰੇ ਧਾਮ ਆ ਗਈ ਬਨ ਕੇ ਨਿਜੋਰਨੀ, ਗੰਦੇ ਮੰਦੇ ਕੰਮ ਮੈਂ ਕਰਾਂ ਨਾ ਹੋਰ ਨੀ। ਰਾਜ ਪਾਟ ਸਾਰਾ ਕੈਰਵਾਂ ਨੂੰ ਹਾਰ ਗਏ, ਪੰਜੇ ਪਾਂਡੋ ਬਣਵਾਸ ਕੋ ਸੁਧਾਰ ਗਏ। ਦ੍ਰੋਪਦੀ ਨੇ ਭੇਜੀ ਤੇਰੇ ਦਰਬਾਰ ਮੇ, ਕੱਟ ਲੂੰ ਵਖਤ ਮਾਤਾ ਤੇਰੇ ਦਵਾਰ ਮੇ। ਚਾਰ ਪੰਜ ਰਾਣੀਏ ਨਿਯਮ ਮੁਝ ਦੇ, ਸੱਚੀ ਬਾਤ ਕਹਾ ਮਾਤਾ ਪਾਸ ਤੁਝੇ ਦੇ। ਦਿਲ ਵਿੱਚ ਰੱਖਣਾ ਅਸਾਂ ਨਾ ਚੋਰ ਨੀ, ਗੰਦੇ ਮੰਦੇ ਕੰਮ ਮੈਂ ਕਰਾਂ ਨਾ ਹੋਰ ਨੀ। ਹੋ ਮੁੱਠੀਆਂ ਭਰਾਂ ਨਾ ਨਾਲੇ ਖਾਵਾਂ ਝੂਠ ਨਾ, ਇਸ ਮੇਰੀ ਬਾਤ ਮੈਂ ਜਰਾ ਵੀ ਝੂਠ ਨਾ। ਦੂਸਰੇ ਦੀ ਨਹੀਂ ਚੱਕਣੀ ਵਗਾਰ ਮੈਂ, ਕੱਟ ਲੂੰ ਵਖਤ ਮਾਤਾ ਤੇਰੇ ਦਵਾਰ ਮੈਂ।
ਹੋ ਜੂਠਾ ਭਾਂਡਾ ਮਾਂਜਣਾ ਨਾ ਜੋੜਾ ਝਾੜਨਾ, ਝੱਲਣੀ ਮਰਦ ਦੂਸਰੇ ਦੀ ਤਾੜਨਾ। ਰੱਖਣਾ ਨੀ ਮੈਨੂੰ ਜੇ ਸਤਾਬੀ ਤੋਰਨੀ, ਗੰਦੇ ਮੰਦੇ ਕੰਮ ਮੈਂ ਕਰਾਂ ਨਾ ਹੋਰ ਨੀ। ਗੁਪਤ ਰਹਿਣ ਪਤੀ ਪੰਜੇ ਮੁਝ ਦੇ, ਹਵਾਰੇ ਸਰੂਪ ਨਾ ਕਿਸੇ ਨੂੰ ਸੁਝੇ ਰੇ। ਵੱਡੇ ਬਲਵਾਨ ਹੈ ਜਿਨ੍ਹਾਂ ਦੀ ਨਾਰ ਮੈਂ, ਕੱਟ ਲੂੰ ਵਖਤ ਮਾਤਾ ਤੇਰੇ ਦੁਆਰ ਮੈਂ। ਝਾਕੇ ਜੋ ਪੁਰਸ਼ ਮੁਝ, ਝਾਕੇ ਜੋ ਪੁਰਸ਼ ਮੁਝ ਕੋ, ਖੋਟੀ ਨਿਗਾਹ ਝਾਕੇ ਜੋ ਪੁਰਸ਼ ਮੁਝ ਕੋ। ਹੋ ਜੇ ਬਸ ਕਾਲ ਦੇ ਸੁਣਾਵਾਂ ਤੁਝ ਕੋ, ਮੇਰੀ ਪਤਨੀ ਕੁੱਟ ਕੇ ਬਣਾਉਣ ਮੋਰਨੀ, ਗੰਦੇ ਮੰਦੇ ਕੰਮ ਮੈਂ ਕਰਾਂ ਨਾ ਹੋਰ ਨੀ। ਗੁਪਤ ਗੰਧਰਵ ਪੰਜੇ ਬਲਵਾਨ ਜੋ, ਕੱਢ ਦੇਣ ਖੋਟੇ ਆਦਮੀ ਦੀ ਜਾਨ ਜੋ। ਸਿੱਟ ਦੇਣ ਮਾਰ ਕੇ ਅਦਾਰਾ ਧਾਰ ਮੈਂ, ਕੱਟ ਲੂੰ ਵਖਤ ਮਾਤਾ ਤੇਰੇ ਦੁਆਰ ਮੈਂ। ਸਾਰਾ ਦਿਨ ਰਹੂੰਗੀ ਮਹਿਲ ਤੁਝ ਦੇ, ਰਾਤ ਨੂੰ ਲਿਜਾਣ ਮੈਨੂੰ ਪਤੀ ਮੁਝ ਦੇ। ਮੇਰੇ ਉੱਤੇ ਰੋਂਦੇ ਨੇ ਬਹੁਤ ਡੌਰਨੀ, ਗੰਦੇ ਮੰਦੇ ਕੰਮ ਮੈਂ ਕਰਾਂ ਨਾ ਹੋਰ ਨੀ। ਬੁੱਟੀਆਂ ਅਨੇਕਾਂ ਕੱਢਾਂ ਫੁਲਕਾਰੀਆਂ, ਤੌਲੀਏ ਰੁਮਾਲ ਨੀ ਬੁਣਨ ਸਾਰੀਆਂ। ਗੁੰਦ ਕੇ ਦਿਖਾਵਾਂ ਪੁਸ਼ਪਾਂ ਦੇ ਹਾਰ ਮੈਂ, ਕੱਟ ਲੂੰ ਵਖਤ ਮਾਤਾ ਤੇਰੇ ਦੁਆਰ ਮੈਂ। ਰੱਖ ਲਈ ਅਤਰ, ਰੱਖ ਲਈ ਅਤਰ ਲਗਾਉਣ ਵਾਸਤੇ, ਹੋਰ ਨਹੀਂ ਕਰਾਉਣਾ ਕੰਮ ਤੇਰੇ ਪਾਸ ਤੇ। ਸਾਖੀ ਤੇਰਾ ਮੇਰਾ ਨੰਦ ਕਾ ਕਸੂਰ ਨੀ, ਗੰਦੇ ਮੰਦੇ ਕੰਮ ਮੈਂ ਕਰਾਂ ਨਾ ਹੋਰ ਨੀ।
ਨਿਯਮ ਤੂੰ ਸਾਰੇ ਮੈਨੂੰ ਮਨਜ਼ੂਰ ਜੀ, ਰਹਿ ਜਾ ਮੇਰੇ ਧਾਮ ਪੂਰਨਾ ਜ਼ਰੂਰ ਜੀ। ਦਾਸ ਰਮਾਈ ਕਰਦੀ ਕਰਾਰ ਮੈਂ, ਕੱਟ ਲੂੰ ਵਕਤ ਮਾਤਾ ਤੇਰੇ ਦੁਆਰ ਮੈਂ, ਕੱਟ ਲੂੰ ਵਕਤ ਮਾਤਾ ਤੇਰੇ ਦੁਆਰ ਮੈਂ।